ਉੱਤੇ ਹੋਇਆ ਤੇ ਕਿਸਾਨ ਜਥੇਬੰਦੀਆਂ ਦੀ ਜਿਹੜੀ ਕੇਂਦਰ ਸਰਕਾਰ ਨਾਲ ਮੀਟਿੰਗ ਸੀ ਉਹਦੇ ਮੰਤਰੀਆਂ ਦੇ ਨਾਲ, ਉਸ ਤੋਂ ਫੌਰੀ ਬਾਅਦ ਜੋ ਘਟਨਾਕ੍ਰਮ ਵਾਪਰਿਆ ਹੈਗਾ ਉਹਦੇ ਬਾਰੇ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਵੈਸੇ ਤਾਂ ਦੋ ਦਿਨ ਪਹਿਲਾਂ ਹੀ ਜਿਹੜੀ ਹੈਗੀਆਂ ਇਹ ਇੰਡੀਕੇਸ਼ਨਾਂ, ਦੋ ਦਿਨ ਕੀ ਜਿਹੜਾ ਪੰਜ ਤਰੀਕ ਨੂੰ ਐਸਕੇਐਮ ਵੱਲੋਂ ਚੰਡੀਗੜ੍ਹ ਵਿਖੇ ਜਾਣ ਕੂਚ ਕਰਨ ਦਾ ਪ੍ਰੋਗਰਾਮ ਸੀਗਾ, ਉਸ ਦੇ ਉੱਤੇ ਹਮਲਾ ਹੋਇਆ ਤੇ ਉਸ ਤੋਂ ਵੀ ਪਹਿਲਾਂ ਸੋਸ਼ਲ ਮੀਡੀਆ ਦੇ ਉੱਤੇ ਜਿਸ ਤਰ੍ਹਾਂ ਕਿਸਾਨ ਆਗੂਆਂ ਨੂੰ, ਕਿਸਾਨ ਜਥੇਬੰਦੀਆਂ ਨੂੰ ਬਦਨਾਮ ਕਰਨ ਦਾ ਇੱਕ ਜਿਹੜਾ ਹੈਗਾ ਬਿਰਤਾਂਤ ਸਿਰਜਿਆ ਗਿਆ ਸੀਗਾ, ਉਸ ਤੋਂ ਵੀ ਜਿਹੜੀ ਆ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੇ ਇਰਾਦਿਆਂ ਦਾ ਸਾਫ਼ ਸੰਕੇਤ ਮਿਲ ਗਿਆ ਸੀ। ਪਰ ਫਿਰ ਵੀ ਪੰਜ ਤਰੀਕ ਵਾਲੇ ਜਿਹੜੇ ਹੈਗੇ ਆ, ਖਾਸ ਕਰਕੇ ਚਾਰ ਤਰੀਕ ਨੂੰ ਆਗੂਆਂ ਦੀ ਜਿਹੜੀ ਫੜੋ ਫੜੀ ਕੀਤੀ ਗਈ ਸੀਗੀ ਤੇ ਪੰਜ ਤਰੀਕ ਨੂੰ ਮਤਲਬ ਜਿਹੜਾ ਆਪਣਾ ਹਮਲਾ ਕੀਤਾ ਗਿਆ ਐਸਕੇਐਮ ਦੀ ਕਾਲ ਦੇ ਉੱਤੇ, ਤਾਂ ਉਸਨੇ ਉਹ ਗੱਲ ਹੋਰ ਵੀ ਪੱਕੀ ਕਰ ਦਿੱਤੀ ਸੀ ਕਿ ਹਵਾ ਦਾ ਰੁਖ ਹੁਣ ਕਿੱਧਰ ਨੂੰ ਹੈ। ਤੇ ਇਸ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਹੈਰਾਨੀਜਨਕ ਜਿਹੜੀ ਗੱਲ ਵਾਪਰੀ ਹੈ ਉਹ ਇਹ ਵਾਪਰੀ ਹੈਗੀ ਹੈ ਕਿ ਬਾਵਜੂਦ ਇਸ ਗੱਲ ਦੇ ਕਿ ਕੇਂਦਰ ਸਰਕਾਰ ਨਾਲ ਦੋਨੇ ਕਿਸਾਨ ਫੋਰਮਾਂ ਦੀ ਐਸਕੇਐਮ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ ਦੇ ਆਗੂਆਂ ਵੱਲੋਂ ਜਿਹੜੀ ਗੱਲਬਾਤ ਕੀਤੀ ਜਾ ਰਹੀ ਸੀਗੀ, ਤਾਂ ਉਸ ਦੇ ਪੈਰਲਲ ਹੀ ਜਿਹੜੀ ਪੰਜਾਬ ਸਰਕਾਰ ਹੈਗੀ ਆ ਉਸਨੇ ਆਪਣੀ ਇੱਕ ਯੁੱਧ ਨੀਤੀ ਜਿਹੜੀ ਤਿਆਰ ਕੀਤੀ ਕਿ ਇਹਨਾਂ ਦੇ ਉੱਤੇ ਮਤਲਬ ਇਹ ਇੱਕ ਬਹੁਤ ਜ਼ਿਆਦਾ ਜਿਹੜਾ ਹੈਗਾ ਸ਼ਾਨਦਾਰ ਮੌਕਾ ਹੈਗਾ ਤੇ ਇਸ ਨੂੰ ਜਿਹੜਾ ਅੰਜਾਮ ਦੇਣ ਦਾ ਆਪਣੇ ਇਰਾਦਿਆਂ ਨੂੰ, ਤੇ ਉਹਨਾਂ ਨੇ ਨਾਲ ਦੀ ਨਾਲ ਇਹ ਪਲੈਨਿੰਗ ਜਿਹੜੀ ਹੈਗੀ ਆ ਇੱਕੋ ਸਮੇਂ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੀ ਜਿਹੜੀ ਇਹ ਕਿਸਾਨ ਮਾਰੂ ਨੀਤੀਆਂ ਦਾ ਦੀ ਜਿਹੜੀ ਯੁੱਧ ਨੀਤੀ ਹੈਗੀ ਆ ਜਾਂ ਉਹਦੇ ਦਾਅ ਪੇਚ ਹੈਗੇ ਆ, ਉਹ ਇੱਕੋ ਸਮੇਂ ਕਾਰਜਸ਼ੀਲ ਥੇ। ਇੱਕ ਪਾਸੇ ਮੀਟਿੰਗ ਹੋ ਰਹੀ ਸੀ ਤੇ ਦੂਸਰੇ ਪਾਸੇ ਇਹ ਬੁਣਤਾਂ ਬੁਣੀਆਂ ਜਾ ਰਹੀਆਂ ਸੀ ਕਿ ਸ਼ੰਭੂ ਤੇ ਖਨੌਰੀ ਬਾਰਡਰ ਜਿਹੜਾ ਹੈਗਾ ਖਾਲੀ ਕਰਾਉਣ ਵਾਸਤੇ ਕਿਸ ਤਰ੍ਹਾਂ ਦਾ ਜਿਹੜੇ ਹੈਗੇ ਆ ਦਾਅ ਪੇਚ ਅਪਣਾਏ ਜਾਣ। ਤਾਂ ਉਹਦੇ ਵਿੱਚ ਇਹ ਗੱਲ ਉਦੋਂ ਬਿਲਕੁਲ ਪ੍ਰਤੱਖ ਹੋ ਗਈ ਜਦੋਂ ਇੱਕ ਦਿਨ ਪਹਿਲਾਂ ਹੀ ਇਹਨਾਂ ਨੇ ਦੋਨੋਂ ਬਾਰਡਰਾਂ ਦੇ ਉੱਤੇ ਪੁਲਿਸ ਦੀ ਸਰਗਰਮੀ ਵਧਾ ਦਿੱਤੀ ਗਈ। ਜਦੋਂ ਇਸ ਦੇ ਉੱਤੇ ਸਵਾਲ ਹੋਏ ਤਾਂ ਉਹਨਾਂ ਨੇ ਇਹਨੂੰ ਡਰੱਗ ਦੇ ਖਿਲਾਫ ਜਿਹੜਾ ਹੈਗਾ ਮੁਹਿੰਮ ਚਲਾਉਣ ਦੀ ਗੱਲ ਕਹੀ ਗਈ ਜਾਂ ਇਸ ਤਰ੍ਹਾਂ ਦੇ ਬਹਾਨੇਬਾਜ਼ੀ ਕਰਕੇ ਉਹਨੂੰ ਟਾਲਣ ਦੀ ਕੋਸ਼ਿਸ਼ ਕੀਤੀ ਗਈ। ਤੇ ਕਮਾਲ ਦੀ ਗੱਲ ਤਾਂ ਇਹ ਹੈ ਕਿ ਜਦੋਂ ਕਿਸਾਨ ਜਿਹੜੀ ਆਗੂਆਂ ਦੀ ਕੇਂਦਰ ਸਰਕਾਰ ਦੇ ਮੰਤਰੀਆਂ ਦੇ ਨਾਲ ਗੱਲਬਾਤ ਹੋਣ ਤੋਂ ਬਾਅਦ ਇਹ ਤੈਅ ਹੋਇਆ ਕਿ ਅਗਲੀ ਮੀਟਿੰਗ ਚਾਰ ਨੂੰ ਕੀਤੀ ਜਾਏਗੀ। ਤਾਂ ਕੇਂਦਰੀ ਮੰਤਰੀਆਂ ਨੇ ਵੀ ਇਹ ਕਿਹਾ ਵੀ ਗੱਲਬਾਤ ਬੜੇ ਸਾਜ਼ਗਾਰ ਮਾਹੌਲ ਦੇ ਵਿੱਚ ਹੋਈ ਹੈ। ਤੇ ਇਸੇ ਤਰ੍ਹਾਂ ਹੀ ਪੰਜਾਬ ਦੇ ਵਿੱਤ ਮੰਤਰੀ ਚੀਮਾ ਜੀ ਵੱਲੋਂ ਵੀ ਇਹ ਕਿਹਾ ਗਿਆ ਕਿ ਬਹੁਤ ਵਧੀਆ ਸਾਜ਼ਗਾਰ ਮਾਹੌਲ ਦੇ ਵਿੱਚ ਗੱਲਬਾਤ ਹੋਈ ਹੈ, ਪਰ ਬੜੀ ਚਲਾਕੀ ਭਰੇ ਢੰਗ ਦੇ ਨਾਲ ਉਹ ਜਿਹੜੀ ਬਾਰਡਰਾਂ ਦੇ ਉੱਤੇ ਪੁਲਿਸ ਦੀ ਸਰਗਰਮੀ ਨੂੰ ਦੇ ਸੰਬੰਧੀ ਕੀਤੇ ਗਏ ਸਵਾਲ ਤੋਂ ਟਾਲਾ ਵੱਟ ਗਏ। ਪਰ ਜਿਉਂ ਹੀ ਸਾਰੇ ਦੇ ਸਾਰੇ ਜਿਹੜੇ ਆਗੂ ਸੀਗੇ ਪ੍ਰੈਸ ਕਾਨਫਰੰਸ ਤੋਂ ਬਾਅਦ ਉਹ ਪੰਜਾਬ ਨੂੰ ਵਾਪਸ ਪਰਤ ਰਹੇ ਸਨ, ਤਾਂ ਮੋਹਾਲੀ ਦੇ ਵਿੱਚ ਹੀ ਉਹਨਾਂ ਸਾਰਿਆਂ ਨੂੰ ਡਿਟੇਨ ਕਰ ਲਿਆ ਗਿਆ ਤੇ ਉਹਨਾਂ ਨੂੰ ਬਹਾਦਰਗੜ੍ਹ ਦੇ ਕਿਲ੍ਹੇ ਦੇ ਵਿੱਚ ਪਹੁੰਚਾ ਦਿੱਤਾ ਗਿਆ। ਤੇ ਉਸ ਤੋਂ ਬਾਅਦ ਖਨੌਰੀ ਤੇ ਸ਼ੰਭੂ ਬਾਰਡਰ ਦੇ ਉੱਤੇ ਆਪਣੇ ਆਪਰੇਸ਼ਨ ਨੂੰ ਅੰਜਾਮ ਦੇਣ ਤੋਂ ਬਿਲਕੁਲ ਪਹਿਲਾਂ ਜਿਹੜੇ ਵਿੱਤ ਮੰਤਰੀ ਚੀਮਾ ਜੀ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਪਹਿਲਾਂ ਵੀਹ ਇੱਕੀ ਦੇ ਸੰਘਰਸ਼ ਦੌਰਾਨ ਵੀ ਕਿਸਾਨਾਂ ਦੇ ਹਮਾਇਤ ਕੀਤੀ ਹੈਗੀ ਹੈ, ਹੁਣ ਵੀ ਅਸੀਂ ਕਿਸਾਨ ਹਿਤੈਸ਼ੀ ਹਾਂ, ਪਰ ਕਿਉਂਕਿ ਜਿਹੜੇ ਬਾਰਡਰਾਂ ਦੇ ਉੱਤੇ ਮਤਲਬ ਜਾਮ ਰਹਿਣ ਦੇ ਨਾਲ ਪੰਜਾਬ ਦੀ ਆਰਥਿਕਤਾ ਨੂੰ ਵੱਡੀ ਸੱਟ ਵੱਜੀ ਹੈ, ਵਪਾਰ ਜਿਹੜਾ ਹੈਗਾ ਸਾਡਾ ਖਤਮ ਹੋ ਗਿਆ, ਜੇ ਵਪਾਰ ਨਹੀਂ ਰਹੇਗਾ ਤਾਂ ਨੌਜਵਾਨਾਂ ਨੂੰ ਰੁਜ਼ਗਾਰ ਨਹੀਂ, ਤੇ ਇਸ ਕਰਕੇ ਇਸ ਗੱਲ ਨੂੰ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ। ਤਾਂ ਨਾਲ ਦੀ ਨਾਲ ਉਹ ਬਿਆਨ ਸੀ ਜਿਹੜਾ ਬੜੇ ਸਾਜ਼ਗਾਰ ਮਾਹੌਲ ਵਾਲੀ, ਤੇ ਇਹ ਬਿਆਨ ਇਹ ਸਪਸ਼ਟ ਦੱਸਦੇ ਨੇ ਕਿ ਇਹ ਬੜੀ ਜਿਹੜੀ ਹੈਗੀ ਹੈ ਇੱਕ ਨੈਤਿਕਤਾ ਤੋਂ ਹੇਠਾਂ ਗਿਰ ਕੇ ਜਿਹੜੀ ਆਮ ਇੱਕ ਸਿਆਸਤ ਦੇ ਵਿੱਚ ਆਪਾਂ ਨਿਘਾਰ ਵੀ ਕਹਿ ਸਕਦੇ ਹਾਂ ਕਿ ਇੱਕ ਜਿਹੜਾ ਆਗੂ ਹੈਗਾ ਇੱਕ ਘੰਟਾ ਪਹਿਲਾਂ ਇਹ ਬਿਆਨ ਦਿੰਦਾ ਕਿ ਗੱਲਬਾਤ ਬੜੀ ਸਾਜ਼ਗਾਰ ਮਾਹੌਲ 'ਚ ਹੋਈ ਹੈ, ਤੇ ਉੱਧਰੋਂ ਕੇਂਦਰ ਸਰਕਾਰ ਦੇ ਮੰਤਰੀ ਵੀ ਇਹ ਕਹਿੰਦੇ ਨੇ ਗੱਲਬਾਤ ਬੜੀ ਸਾਜ਼ਗਾਰ ਮਾਹੌਲ 'ਚ ਹੋਈ ਹੈ। ਤੇ ਦੋਨਾਂ ਨੇ ਜਿਹੜੀ ਹੈਗੀ ਆ ਜਿਵੇਂ ਮਤਲਬ ਕੇਂਦਰ ਸਰਕਾਰ ਵੱਲੋਂ ਪਹਿਲਾਂ ਵੀਹ ਇੱਕੀ ਦੇ ਸੰਘਰਸ਼ ਤੋਂ ਬਾਅਦ ਜਿਹੜੇ ਕੀਤੇ ਵਾਅਦੇ ਉਹ ਲਾਗੂ ਨਾ ਕਰਕੇ, ਤੇ ਇਸੇ ਤਰ੍ਹਾਂ ਪੰਜਾਬ ਸਰਕਾਰ ਨੇ ਮਤਲਬ ਜਿਹੜਾ ਹੈਗਾ ਇਹ ਇੱਕ ਐਲਾਨ ਕਰਕੇ ਵੀ ਬੜੇ ਸਾਜ਼ਗਾਰ ਮਾਹੌਲ 'ਚ ਹੋਈ ਹੈ, ਤੇ ਨਾਲ ਦੀ ਨਾਲ ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ। ਆਗੂਆਂ ਨੂੰ ਡਿਟੇਨ ਕਰਨ ਤੋਂ ਬਾਅਦ ਦੋਨੋਂ ਮੋਰਚਿਆਂ ਨੂੰ ਆਗੂ ਰਹਿਤ ਕਰਨ ਦੀ ਤਸੱਲੀ ਕਰਕੇ ਇਹਨਾਂ ਨੇ ਫਿਰ ਉਹਨਾਂ ਦੇ ਉੱਤੇ ਇਹ ਹਮਲਾ ਵਿੱਢਿਆ। ਸਭ ਤੋਂ ਪਹਿਲਾਂ ਖਨੌਰੀ ਬਾਰਡਰ ਦੇ ਉੱਤੇ, ਹਾਲਾਂਕਿ ਉੱਥੇ ਕਿਸਾਨਾਂ ਵੱਲੋਂ ਜਿਹੜੇ ਲਿਮਟਿਡ ਗਿਣਤੀ ਦੇ ਵਿੱਚ ਸੀ ਜਾਂ ਢਾਈ ਸੌ ਤਿੰਨ ਸੌ ਜੋ ਵੀ ਗਿਣਤੀ ਸੀਗੀ ਉਹ ਪਹਿਲਾਂ ਹੀ ਇਹਨਾਂ ਦੇ ਨੋਟਿਸ ਦੇ ਵਿੱਚ ਸੀਗੀ, ਉਹਨਾਂ ਵੱਲੋਂ ਐਲਾਨ ਵੀ ਕੀਤਾ ਗਿਆ, ਪਰ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀਗੀ। ਉਸ ਦਾ ਕੋਈ ਬਦਲਵਾਂ ਪ੍ਰਬੰਧ ਨਾ ਹੀ ਕਿਸਾਨਾਂ ਨੂੰ ਇਹ ਉਮੀਦ ਸੀ ਕਿ ਐਡਾ ਵੱਡਾ ਧੋਖਾ ਸਾਡੇ ਨਾਲ ਹੋ ਸਕਦਾ ਹੈਗਾ, ਤਾਂ ਉਹ ਲਾਚਾਰ ਦਿਖਾਈ ਦਿੱਤੇ। ਹਾਲਾਂਕਿ ਉਹਨਾਂ ਨੇ ਉਸ ਸਮੇਂ ਵੀ ਪ੍ਰੋਟੈਸਟ ਕੀਤਾ, ਨਾਅਰੇ ਲਾਏ, ਈਵਨ ਬੱਸਾਂ ਦੇ ਅੰਦਰ ਵੀ ਉਹ ਜਿਹੜੇ ਹੈਗੇ ਆ ਕਿਸਾਨ ਆਗੂ ਬੁਰੀ ਤਰ੍ਹਾਂ ਮਤਲਬ ਇਹਨਾਂ ਨੂੰ ਕੋਸਦੇ ਦੇਖੇ ਗਏ।
ਬੱਸਾਂ ਦੇ ਅੰਦਰ ਵੀ ਜਦੋਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਚੜ੍ਹਾਇਆ ਗਿਆ ਤਾਂ ਉਸ ਸਮੇਂ ਵੀ ਜਿਹੜਾ ਹੈਗਾ ਉਹ ਨਾਅਰੇ ਲਾ ਰਹੇ ਸੀਗੇ ਕੇਂਦਰ ਸਰਕਾਰ ਦੇ ਖਿਲਾਫ, ਪੰਜਾਬ ਸਰਕਾਰ ਦੇ ਖਿਲਾਫ, ਤੇ ਇਹ ਜਿਹੜੀ ਹੈਗੀ ਆ ਧੋਖੇਬਾਜ਼ੀ ਜਿਹੜੀ ਉਹਨਾਂ ਨਾਲ ਹੋਈ ਸੀ ਉਸ ਦੇ ਪ੍ਰਤੀ ਆਪਣਾ ਗੁੱਸਾ ਜ਼ਾਹਰ ਕਰ ਰਹੇ ਸੀ। ਤਾਂ ਮੀਡੀਆ ਵੱਲੋਂ ਜਿਹੜੀ ਗੱਲ ਇਹ ਘੁਮਾਈ ਗਈ ਹੈਗੀ ਆ ਕਿ ਆਮ ਪੀਸਫੁਲੀ ਜਿਹੜੇ ਹੈਗੇ ਆ ਕਿਸਾਨ ਉਹਨਾਂ ਦੇ ਵਿੱਚ ਬੱਸਾਂ 'ਚ ਸਵਾਰ ਹੋ ਗਏ, ਗੱਲ ਅਜਿਹੀ ਨਹੀਂ ਸੀ। ਇਸ ਇੱਥੋਂ ਤੱਕ ਕਿ ਬਜ਼ੁਰਗ ਆਗੂਆਂ ਨੂੰ ਵੀ ਜਾਂ ਬਜ਼ੁਰਗ ਜਿਹੜੇ ਕਾਰਕੁਨ ਸੀਗੇ ਖਨੌਰੀ ਦੇ ਉੱਤੇ ਔਰ ਸ਼ੰਭੂ ਦੇ ਉੱਤੇ ਵੀ ਉਹਨਾਂ ਨੂੰ ਘਸੀਟਿਆ ਗਿਆ, ਉਹਨਾਂ ਨੂੰ ਬੈਂਤਾਂ ਦੀਆਂ ਖੋਦਾਂ ਮਾਰੀਆਂ ਗਈਆਂ। ਇਹ ਵੀਡੀਓਜ਼ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈਗਾ। ਇਸ ਤੋਂ ਵੱਧ ਕੇ ਜਿਹੜੀ ਮਤਲਬ ਕਿਸਾਨਾਂ ਦੀਆਂ ਜਿਹੜੀਆਂ ਝੌਂਪੜੀਆਂ ਸੀਗੀਆਂ ਜਾਂ ਉਹਨਾਂ ਦੀਆਂ ਰਿਹਾਇਸ਼ਗਾਹਾਂ ਸੀਗੀਆਂ, ਉਹਨਾਂ ਨੂੰ ਬੁਰੀ ਤਰ੍ਹਾਂ ਜੇਸੀਬੀ ਮਸ਼ੀਨਾਂ ਦੇ ਨਾਲ ਰੌਂਦਿਆ ਗਿਆ ਔਰ ਕਿਸੇ ਵੀ ਤਰ੍ਹਾਂ ਮਤਲਬ ਇਹ ਦ੍ਰਿਸ਼ ਹੈ ਜਿਹੜਾ ਉਹ ਨਾਦਰਸ਼ਾਹੀ ਹਮਲੇ ਤੋਂ ਘੱਟ ਨਹੀਂ ਜਾਪ ਰਿਹਾ ਸੀ। ਇਹ ਲੱਗ ਹੀ ਨਹੀਂ ਰਿਹਾ ਸੀ ਕਿ ਇਹ ਜਿਹੜੀ ਸਰਕਾਰ ਹੈਗੀ ਹੈ ਉਹ ਸਾਡੇ ਆਪਣੇ ਲੋਕਾਂ ਦੀ ਸਰਕਾਰ ਹੈਗੀ ਹੈ। ਲੱਗਦਾ ਸੀਗਾ ਜਿਵੇਂ ਕੋਈ ਬਾਹਰੋਂ ਧਾੜਵੀ ਆਏ ਹੋਣ, ਕਿਸੇ ਪਿੰਡ ਦੇ ਵਸਦੇ ਰਸਦੇ ਘੁੱਗ ਵਸਦੇ ਪਿੰਡ ਨੂੰ ਜਿਹੜਾ ਹੈਗਾ ਨੇਸਤੋ ਨਬੂਦ ਕੀਤਾ ਜਾ ਰਿਹਾ ਹੋਵੇ। ਇੱਥੋਂ ਤੱਕ ਕਿ ਖਾਸ ਕਰਕੇ ਬਾਰ-ਬਾਰ ਜਿਹੜਾ ਸਰਵਣ ਸਿੰਘ ਪੰਧੇਰ ਦੀ ਜਥੇਬੰਦੀ ਦਾ ਦਫ਼ਤਰ ਸੀਗਾ ਉਸ ਨੂੰ ਬਾਰ-ਬਾਰ ਮੀਡੀਆ ਨੇ ਦਿਖਾਇਆ ਔਰ ਉਹਦੇ ਵਿੱਚ ਕਿੰਨੀਆਂ ਹੀ ਕਿਸਾਨ ਸੰਘਰਸ਼ ਦੇ ਨਾਲ ਲੋੜੀਂਦਾ ਜਿਹੜਾ ਹੈਗਾ ਰਿਕਾਰਡ ਦਸਤਾਵੇਜ਼ ਜਿਹੜੇ ਹੈਗੇ ਆ ਉਹ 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 ਵੀ ਜਿਹੜੇ ਹੈਗੇ ਆ ਉਹ ਇੱਕ ਪਾਸੇ ਜਾਂ ਸੁਰੱਖਿਅਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਇਸ ਤਰ੍ਹਾਂ ਹੀ ਦੂਜੇ ਬੀਕੇਯੂ ਕ੍ਰਾਂਤੀਕਾਰੀ ਹੋਰ ਜਿਹੜੇ ਹੈਗੇ ਆ ਐਸਕੇਐਮ ਦੇ ਆਗੂ ਡੱਲੇਵਾਲ ਦੀ ਜਥੇਬੰਦੀ ਜਿਹੜੀ ਬੀਕੇਯੂ ਸਿੱਧੂਪੁਰ ਹੈਗੀ ਆ, ਉਹਨਾਂ ਦੇ ਵੀ ਜਿਹੜੇ ਦਫ਼ਤਰਾਂ ਨੂੰ ਇਸੇ ਤਰ੍ਹਾਂ ਹੀ ਰੌਂਦਿਆ ਗਿਆ ਜੇਸੀਬੀ ਮਸ਼ੀਨਾਂ ਦੇ ਨਾਲ। ਕੁਛ ਨਹੀਂ ਦੇਖਿਆ ਗਿਆ ਕਿ ਇਹਦੇ ਵਿੱਚ ਕੋਈ ਕੀਮਤੀ ਸਮਾਨ ਹੋ ਸਕਦਾ, ਕੀਮਤੀ ਚੀਜ਼ ਹੋ ਸਕਦੀ ਹੈ। ਇੱਕਦਮ ਜਿਹੜੇ ਹੈਗੇ ਆ ਉਹ ਜੇਸੀਬੀ ਮਸ਼ੀਨਾਂ ਚੱਲਦੀਆਂ ਸੀਗੀਆਂ। ਇਹ ਮੰਜ਼ਰ ਸਾਰੀ ਦੁਨੀਆ ਨੇ ਦੇਖਿਆ ਹੈਗਾ। ਉਸ ਤੋਂ ਬਾਅਦ ਜਦੋਂ ਇੱਕ ਵਾਰੀ ਪੂਰੀ ਤਰ੍ਹਾਂ ਸਾਰੇ ਕਿਸਾਨਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰਕੇ ਬੱਸਾਂ ਦੇ ਵਿੱਚ ਤੂੜ ਲਿਆ ਗਿਆ, ਉਸ ਤੋਂ ਬਾਅਦ ਜਿਹੜਾ ਹੈਗਾ ਲਾਈਵ ਮਤਲਬ ਦਿਖਾਉਣਾ ਸ਼ੁਰੂ ਕਰ ਦਿੱਤਾ ਗਿਆ। ਪਹਿਲਾਂ ਪਹਿਲਾਂ ਜਿਹੜਾ ਮੀਡੀਆ ਨੂੰ ਵੀ ਇਹ ਇਹ ਗੱਲ ਜਿਹੜੀ ਹੈਗੀ ਆ ਦਿਖਾਉਣ ਤੋਂ ਵਰਜਿਆ ਗਿਆ ਕਿ ਕਿਸ ਤਰ੍ਹਾਂ ਆਪਰੇਸ਼ਨ ਕਰਨ ਜਾ ਰਹੇ ਨੇ, ਉਦੋਂ ਵੀ ਮਤਲਬ ਇਸ ਗੱਲ ਦੇ ਉੱਤੇ ਚੁੱਪੀ ਧਾਰੀ ਰੱਖੀ। ਤਾਂ ਇਹ ਗੱਲ ਸਾਫ਼ ਦੱਸਦੀ ਹੈਗੀ ਹੈ ਕਿ ਜਿਹੜੇ ਇਹਨਾਂ ਦੇ ਆਕਾ ਨੇਗੇ ਕਾਰਪੋਰੇਟ ਘਰਾਣੇ ਜਾਂ ਜਿਹਨੂੰ ਮਤਲਬ ਪੂੰਜੀਵਾਦੀ ਘਰਾਣੇ ਕਹਿ ਸਕਦੇ ਹਾਂ, ਵਰਲਡ ਲੈਵਲ ਤੋਂ ਜਿੱਥੋਂ ਤਾਰਾਂ ਹਿੱਲ ਰਹੀਆਂ ਨੇਗੀਆਂ, ਉਹਨਾਂ ਦੀ ਜਿਹੜੀ ਸਪਸ਼ਟ ਜਿਹੜੀ ਹਦਾਇਤ ਦੇ ਉੱਤੇ ਕੇਂਦਰ ਸਰਕਾਰ ਅਤੇ ਜਿਹੜੀ ਹੈਗੀ ਹੈ ਆਪਣਾ ਪੰਜਾਬ ਸਰਕਾਰ ਵੱਲੋਂ ਦੋਨਾਂ ਨੂੰ ਹੀ ਵੱਲੋਂ ਜਿਹੜਾ ਹੈਗਾ ਇਹ ਜ਼ਬਰ ਦਾ ਨਿਸ਼ਾਨਾ ਬਣਾਇਆ ਗਿਆ। ਜਿੱਥੇ ਕੇਂਦਰ ਸਰਕਾਰ ਵੱਲੋਂ ਜਿਹੜੇ ਜ਼ਬਰ ਦੇ ਤਹਿਤ ਹਜੇ ਸ਼ੁਭਕਰਨ ਵਰਗੇ ਦਰਜਨਾਂ ਜਿਹੜੇ ਕਿਸਾਨਾਂ ਦੀਆਂ ਸ਼ਹਾਦਤਾਂ ਦੇ ਜ਼ਖਮ ਅੱਲੇ ਪਏ ਸਨ, ਉਹ ਠੰਡੇ ਨਹੀਂ ਹੋਏ ਸਨ, ਤੇ ਉਦੋਂ ਇੱਕ ਆ ਨਵਾਂ ਜਿਹੜਾ ਹੈਗਾ ਜ਼ਬਰ ਦਾ ਕਹਾੜਾ ਪੰਜਾਬ ਸਰਕਾਰ ਨੇ ਤੇ ਉਹਨਾਂ ਦੇ ਕਾਰਪੋਰੇਟਾਂ ਦੇ ਇਸ਼ਾਰਿਆਂ ਦੇ ਉੱਤੇ ਕੇਂਦਰ ਸਰਕਾਰ ਦੀ ਮਿਲੀ ਭੁਗਤ ਦੇ ਨਾਲ ਇਹ ਜਿਹੜਾ ਕੀਤਾ ਹੈਗਾ, ਇਸ ਨੇ ਹੋਰ ਵੱਡਾ ਜਿਹੜਾ ਹੈਗਾ ਉਹ ਕਿਸਾਨੀ ਦੀ ਜਿਹੜੀ ਪਹਿਲਾਂ ਹੀ ਪੀੜਤ ਮਾਨਸਿਕ ਦਸ਼ਾ ਹੈਗੀ ਆ ਉਹਨੂੰ ਚੋਟ ਮਾਰਿਆ, ਉਹਨੂੰ ਹੋਰ ਵੱਧ ਗਹਿਰੇ ਜ਼ਖਮ ਦਿੱਤੇ ਨੇ, ਬਲਕਿ ਪਹਿਲਾਂ ਵਾਲੇ ਵੀ ਜ਼ਖਮ ਉਚੇੜੇ ਨੇ ਤੇ ਹੋਰ ਵੱਧ ਜਿਹੜਾ ਹੈਗਾ ਇੱਕ ਇਸ ਤਰ੍ਹਾਂ ਦਾ ਮਾਹੌਲ ਪੈਦਾ ਕੀਤਾ ਜਿਹਦੇ ਨਾਲ ਇਹ ਜਿਹੜੀ ਖੁਸ਼ਫਹਿਮੀ ਸਰਕਾਰਾਂ ਵੱਲੋਂ ਮਤਲਬ ਪੈਦਾ ਕੀਤੀ ਜਾ ਰਹੀ ਹੈਗੀ ਕਿ ਸ਼ਾਇਦ ਅਸੀਂ ਜਿਹੜਾ ਬਹੁਤ ਵੱਡਾ ਮੋਰਚਾ ਸਰ ਕਰ ਲਿਆ, ਤਾਂ ਇਹ ਗੱਲ ਜਿਹੜੀ ਹੈਗੀ ਹੈ ਉਹ ਉਹਨਾਂ ਉਹਨਾਂ ਨੂੰ ਬੇਹੱਦ ਸਿਆਸੀ ਤੌਰ ਦੇ ਉੱਤੇ ਮਹਿੰਗੀ ਪਏਗੀ, ਉਹਨਾਂ ਨੂੰ ਸਿਆਸੀ ਕੀਮਤ ਆਉਣ ਵਾਲੇ ਭਵਿੱਖ ਦੇ ਵਿੱਚ ਜਿਹੜੀ ਅਦਾ ਕਰਨੀ ਪਏਗੀ। ਕਿਉਂਕਿ ਜਿਹੜੇ ਸੰਘਰਸ਼ ਨੇ ਜਾਂ ਕਿਸਾਨਾਂ ਦਾ ਇੱਕ ਇੱਕ ਸਾਲ ਬੱਧੀ ਜਾਂ ਸਾਲ ਤੋਂ ਵੱਧ ਸਮੇਂ ਤੋਂ ਇਸ ਤਰ੍ਹਾਂ ਦੇ ਆਪਣੇ ਘਰ-ਬਾਰ ਛੱਡ ਕੇ ਜਿਹੜੇ ਮੋਰਚੇ ਲਾਉਣੇ ਤੇ ਉਸ ਦੇ ਉਹਨਾਂ ਦੀ ਕੋਈ ਖਾਸ ਨਹੀਂ ਹੈਗੀ। ਇਹ ਸਮਾਜਿਕ ਹਾਲਤਾਂ ਨੇ ਜਿਹੜੀਆਂ ਸਮੇਂ ਦੇ ਜਿਹੜੇ ਪੂੰਜੀਪਤੀ ਸ਼ਾਸਕਾਂ ਵੱਲੋਂ ਪੈਦਾ ਕੀਤੀਆਂ ਗਈਆਂ ਨੇ, ਜਿਹਦੇ ਵਿੱਚ ਪੰਜਾਬ ਵਰਗੇ ਮੋਸਟ ਫਰਟਾਈਲ ਲੈਂਡ ਦੇ ਜਿਹੜੇ ਸੂਬੇ ਵੀ ਉਹ ਅਜਿਹੇ ਮਤਲਬ ਉਹਨਾਂ ਦੀ ਹਾਲਤ ਅਜਿਹੀ ਬਣਾ ਦਿੱਤੀ ਗਈ ਹੈ ਕਿ ਹਰ ਕੋਈ ਚਾਹੁੰਦਾ ਹੈ ਕਿ ਅਸੀਂ ਇੱਥੋਂ ਨਿਕਲ ਜਾਈਏ। ਜਿਹੜੇ ਨੌਜਵਾਨਾਂ ਨੂੰ ਰੁਜ਼ਗਾਰ ਦੀ ਗੱਲ ਜਿਹੜੀ ਵਿੱਤ ਮੰਤਰੀ ਨੇ ਕੀਤੀ ਹੈ, ਇਹ ਇਹ ਰੁਜ਼ਗਾਰ ਇੱਕ ਸਾਲ ਦੇ ਸ਼ੰਭੂ ਮੋਰਚੇ ਨੇ ਨਹੀਂ ਖਤਮ ਕੀਤੇ। ਇਹ ਕਾਰਪੋਰੇਟਾਂ ਦੀਆਂ ਜਿਹੜੀਆਂ ਪਾਲਿਸੀਆਂ ਹੈਗੀਆਂ ਨੇ, ਇਹ ਇੱਥੋਂ ਦੀਆਂ ਸਰਕਾਰਾਂ ਦੀਆਂ ਜਿਹੜੀਆਂ ਪਾਲਿਸੀਆਂ ਨੇ, ਸਰਕਾਰ ਦੇ ਜਿਹੜੇ ਨੁਮਾਇੰਦੇ ਹੈਗੇ ਆ, ਜਿਹੜੇ ਜਿਹੜੇ ਲੋਕਾਂ ਦੇ ਆਗੂ ਕਹਾਉਂਦੇ ਨੇ ਆਪਣੇ ਆਪ ਨੂੰ, ਉਹਨਾਂ ਨੇ ਜਿਹੜੀਆਂ ਆਪਣੀਆਂ ਤਿਜੋਰੀਆਂ ਭਰੀਆਂ ਨੇ ਤੇ ਕਾਰਪੋਰੇਟਾਂ ਦੀਆਂ ਤਿਜੋਰੀਆਂ ਭਰਨ ਦੀਆਂ ਜਿਹੜੀਆਂ ਨੀਤੀਆਂ ਅਪਣਾਈਆਂ ਨੇ, ਇਹ ਇਹ ਬੇਰੁਜ਼ਗਾਰੀ ਦੇ ਕੰਢੇ ਦੇ ਉੱਤੇ ਉਹਨਾਂ ਉਹਨਾਂ ਪਾਲਿਸੀਆਂ ਨੇ ਧੱਕਿਆ ਹੈਗਾ। ਤੇ ਇਹਨੂੰ ਇਸ ਖਾਤੇ ਦੇ ਵਿੱਚ ਪਾ ਦੇਣਾ ਕਿ ਕਿਸਾਨਾਂ ਨੇ ਜਿਹੜੇ ਹੈਗੇ ਆ ਬਾਰਡਰ ਰੋਕੇ ਸੀਗੇ ਤੇ ਇਸ ਕਰਕੇ ਬੇਰੁਜ਼ਗਾਰੀ ਦਾ ਮਸਲਾ ਹੈਗਾ ਤੇ ਬੇਰੁਜ਼ਗਾਰੀ ਦੇ ਮਸਲੇ ਹੱਲ ਕਰਨ ਲਈ ਅਸੀਂ ਇਹ ਆਪਰੇਸ਼ਨ ਕਰ ਰਹੇ ਹਾਂਗੇ, ਇਹ ਅੱਜ ਦਾ ਮਸਲਾ ਨਹੀਂ ਹੈਗਾ। ਪੰਜਾਬ ਦਹਾਕਿਆਂ ਬੱਧੀ ਦੇ ਸਮੇਂ ਤੋਂ ਉਜਾੜਿਆ ਜਾ ਰਿਹਾ। ਵੱਖ-ਵੱਖ ਜਿਹੜੇ ਸਰਕਾਰੀ ਮਤਲਬ ਨੀਤੀਆਂ ਦੀ ਵਜ੍ਹਾ ਕਰਕੇ, ਉਹ ਭਾਵੇਂ ਕੇਂਦਰ ਸਰਕਾਰ ਦੀਆਂ ਹੋਣ ਭਾਵੇਂ ਸੂਬਾ ਸਰਕਾਰਾਂ ਦੀਆਂ ਹੋਣ, ਬੇਸਿਕਲੀ ਉਹ ਪੂੰਜੀਵਾਦੀ ਜਿਹੜੇ ਇਹਨਾਂ ਦੇ ਆਕਾ ਹੈਗੇ ਆ, ਇਹ ਉਹਨਾਂ ਦੇ ਜਿਹੜੇ ਜਿਹਨੂੰ ਐ ਕਹਿ ਲਓ ਕਿ ਕੌਮਾਂਤਰੀ ਸਰਮਾਏ ਦੇ ਜਿਹੜੇ ਸਹਿਭਾਗੀ ਨੇਗੇ ਹਿੰਦੁਸਤਾਨ ਦੇ ਵਿੱਚ, ਇਹ ਉਹਨਾਂ ਦੀਆਂ ਨੀਤੀਆਂ ਦਾ ਸਿੱਟਾ। ਜਿੰਨੀਆਂ ਜਿੰਨੀਆਂ ਤਿਜੋਰੀਆਂ ਲੋਕਾਂ ਦੀ ਕਿਰਤ ਕਮਾਈ ਨੂੰ ਲੁੱਟ ਕੇ ਉਹਨਾਂ ਨੂੰ ਖੁਦਕਸ਼ੀਆਂ ਦੇ ਕੰਢਿਆਂ ਤੇ ਭੇਜਿਆ, ਇਹ ਇੱਕ ਦਿਨ ਦਾ ਮਸਲਾ ਨਹੀਂ ਹੈਗਾ। ਤੇ ਇਸ ਨੂੰ ਜਿਸ ਰਾਹ ਦੇ ਉੱਤੇ ਮਾਨ ਸਰਕਾਰ ਪੈ ਗਈ ਹੈਗੀ, ਤਾਂ ਜਿਸ ਰਾਹ ਦੇ ਉੱਤੇ ਕੇਂਦਰ ਸਰਕਾਰ ਚੱਲ ਰਹੀ ਹੈਗੀ, ਇਹ ਰਾਹ ਤਬਾਹੀ ਦਾ ਰਾਹ ਹੈਗਾ। ਇਹ ਦੇਸ਼ ਦੇ ਵਿਕਾਸ ਦਾ ਰਾਹ ਨਹੀਂ ਹੈਗਾ। ਇਹ ਲੋਕਾਂ ਦੀ ਜਾਂ ਇਸ ਜਿਹੜਾ ਹੈਗਾ ਸੱਭਿਅਕ ਸਮਾਜ ਦੇ ਵਿੱਚ ਜਿਹੜੇ ਢੰਗ ਤਰੀਕੇ ਜ਼ਬਰ ਦੇ ਅਪਣਾਏ ਜਾ ਰਹੇ ਨੇਗੇ, ਇਹ ਲੋਕ ਰਾਏ ਦੇ ਖਿਲਾਫ ਨੇ, ਇਹ ਇੱਕ ਸਿਆਸੀ ਨੈਤਿਕਤਾ ਦੇ ਖਿਲਾਫ ਨੇ। ਸਿਆਸੀ ਜਿਹੜੀ ਨੈਤਿਕਤਾ ਹੈ ਜਾਂ ਪੋਲੀਟਿਕਸ ਹੈ, ਰਾਜਨੀਤੀ ਦੇ ਵਿੱਚ ਬੇਹੱਦ ਗਿਰਾਵਟ ਦੀ ਨਿਸ਼ਾਨੀ ਹੈਗੀ ਹੈ। ਇਹਨੇ ਇਹਨੇ ਕੁਝ ਨਹੀਂ ਦੇ ਜਾਣਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਖਾਸ ਕਰਕੇ ਜਿਵੇਂ ਮੀਡੀਆ ਨੇ ਇਸ ਨੂੰ ਪ੍ਰੋਜੈਕਟ ਕੀਤਾ, ਉਹ ਬਿਲਕੁਲ ਸਰਕਾਰ ਦੀ ਬੋਲੀ ਬੋਲੀ ਗਈ ਹੈ। ਜਿਹੜੀ ਗੱਲ ਪਿਛਲੇ ਸਮੇਂ ਦੇ ਵਿੱਚ ਸੰਘਰਸ਼ ਦੌਰਾਨ ਬਾਰਡਰਾਂ ਤੋਂ ਇੱਕ ਸੌ ਇੱਕ ਦੇ ਜਥੇ, ਪੀਸਫੁਲ ਜਥੇ ਵੀ ਬਿਨਾਂ ਟਰੈਕਟਰ ਟਰਾਲੀਆਂ ਦੇ ਉੱਤੇ ਲਿਜਾ ਕੇ ਕਿਸਾਨਾਂ ਨੇ ਦੱਸ ਦਿੱਤਾ ਸੀਗਾ ਕਿ ਅਸੀਂ ਜ਼ਬਰ ਅਸੀਂ ਨਹੀਂ ਕਰਦੇ ਹੈਗੇ, ਇਹ ਬਹਾਨੇਬਾਜ਼ੀਆਂ ਨੇ। ਜਿਹੜਾ ਕਹਿੰਦੇ ਨੇ ਵੀ ਇਹ ਟਰੈਕਟਰ ਨੇ, ਇਹ ਟੈਂਕ ਨੇ, ਇਹਨਾਂ ਨਾਲ ਜਾਣਾ ਚਾਹੁੰਦੇ ਨੇ, ਇਹ ਸ਼ਾਂਤਮਈ ਇਕੱਲਿਆਂ ਵਗ ਜਾਣ, ਤਾਂ ਕਿਸਾਨਾਂ ਨੇ ਉਹ ਵੀ ਜਿਹੜਾ ਭਰਮ ਦੂਰ ਕਰ ਦਿੱਤਾ ਸੀ ਜਦੋਂ ਉਹਨਾਂ ਨੇ ਇੱਕ ਸੌ ਇੱਕ ਦੇ ਜਥੇ ਤਿੰਨ ਵਾਰ ਭੇਜੇ ਤੇ ਤਿੰਨਾਂ ਵਾਰੀ ਉਹਨਾਂ ਨੂੰ ਉਹਨਾਂ ਦੇ ਉੱਤੇ ਅੱਥਰੂ ਗੈਸ ਦੇ ਗੋਲੇ ਸੁੱਟੇ ਗਏ, ਉਹਨਾਂ ਨੂੰ ਜ਼ਬਰ ਦਾ ਨਿਸ਼ਾਨਾ ਬਣਾਇਆ ਗਿਆ। ਤੇ ਇਸੇ ਤਰ੍ਹਾਂ ਹੀ ਇਹ ਗੱਲ ਵੀ ਚਿੱਟੇ ਦਿਨ ਵਾਂਗ ਉਹਨਾਂ ਨੇ ਤਰਕ ਸੰਗਤ ਸਾਬਤ ਕਰ ਦਿੱਤੀ ਸੀ ਕਿ ਸੜਕ ਅਸੀਂ ਨਹੀਂ ਰੋਕੀ, ਸੜਕ ਹਰਿਆਣਾ ਸਰਕਾਰ ਨੇ ਰੋਕੀ ਹੈ। ਹੁਣੇ ਹੀ ਜਿਹੜਾ ਜਿਹੜਾ ਮਤਲਬ ਕੇਂਦਰੀ ਮੰਤਰੀ ਰਵਨੀਤ ਬਿੱਟੂ ਦਾ ਬਿਆਨ ਆਇਆ ਸੀ ਕਿ ਮੇਰੀ ਮੁੱਖ ਮੰਤਰੀ ਹਰਿਆਣਾ ਨਾਲ ਗੱਲ ਹੋਈ ਹੈ, ਇਹ ਜਿਹੜਾ ਰਸਤਾ ਹੈਗਾ ਦੋ ਤਿੰਨ ਦਿਨ ਲੱਗਣਗੇ। ਜਦੋਂ ਕਿ ਪੰਜਾਬ ਦੇ ਵਿੱਚ ਬੁਲਡੋਜ਼ਰ ਫੇਰ ਦਿੱਤੇ ਗਏ ਤਾਂ ਫਿਰ ਵੀ ਅਜੇ ਉਹ ਐਡੀ ਵੱਡੀਆਂ ਕੰਧਾਂ ਉਸਾਰੀਆਂ ਨੇ, ਐਡਾ ਵੱਡਾ ਕਿਲ੍ਹਾ ਬਣਾਇਆ ਗਿਆ ਜਿਹੜੇ ਜਿਹਦੇ ਨੂੰ ਸਾਫ਼ ਕਰਨ ਲਈ ਤਿੰਨ ਦਿਨ ਲੱਗਣਗੇ। ਜਦੋਂ ਕਿ ਜਿਹੜਾ ਕਿਸਾਨਾਂ ਦਾ ਮਤਲਬ ਉੱਥੇ ਜਿਨ੍ਹਾਂ ਨੂੰ ਇਹ ਝੌਂਪੜੀਆਂ ਕਹਿੰਦੇ ਨੇ, ਪੱਕੇ ਘਰ ਕਹਿੰਦੇ ਨੇਗੇ, ਉਹਨਾਂ ਨੂੰ ਇਹਨਾਂ ਨੇ ਇੱਕ ਘੰਟੇ ਦੇ ਵਿੱਚ ਹੀ ਤਬਾਹ ਕਰ ਦਿੱਤਾ, ਨੇਸਤੋ ਨਬੂਦ ਕਰ ਦਿੱਤਾ ਗਿਆ। ਤਾਂ ਇਹ ਗੱਲ ਜਿਹੜਾ ਰਾਤ ਦਾ ਰਾਤ ਭਰ ਜਿਹੜੀ ਚਰਚਾ ਚਲਾਈ ਗੋਦੀ ਮੀਡੀਆ ਵੱਲੋਂ, ਉਹਦੇ ਵਿੱਚ ਇਹ ਪ੍ਰੋਜੈਕਟ ਕੀਤਾ ਗਿਆ ਕਿ ਅਸਲ ਦੇ ਵਿੱਚ ਕਿਸਾਨਾਂ ਨੇ ਜਿਹੜਾ ਹੈਗਾ ਇਹ ਰਸਤੇ ਰੋਕਦੇ ਸੀਗੇ ਤੇ ਲੋਕ ਪਰੇਸ਼ਾਨ ਸੀ। ਲੋਕਾਂ ਦੀ ਪਰੇਸ਼ਾਨੀ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਸਰਕਾਰ ਨੇ ਇਹ ਕਦਮ ਚੁੱਕਿਆ ਤੇ ਉਸ ਦੇ ਉੱਤੇ ਮਤਲਬ ਗੋਦੀ ਮੀਡੀਆ ਨੇ ਕੱਛਾਂ ਵਜਾਈਆਂ ਨੇ ਵੀ ਹਾਂ ਇਹ ਬਹੁਤ ਵਧੀਆ ਕੰਮ ਕੀਤਾ ਗਿਆ, ਜਦੋਂ ਕਿ ਉਹ ਅਸਲੀਅਤ ਨੂੰ ਬਿਲਕੁਲ ਜਿਹੜਾ ਹੈਗਾ ਜਿਹਦੇ ਉੱਤੇ ਹਾਈ ਕੋਰਟ ਨੇ ਵੀ ਇਹ ਪੁਸ਼ਟੀ ਕੀਤੀ ਸੀਗੀ ਕਿ ਹਾਈ ਕੋਰਟ ਨੇ ਖੁਦ ਹਦਾਇਤਾਂ ਕੀਤੀਆਂ ਸੀਗੀਆਂ ਹਰਿਆਣਾ ਸਰਕਾਰ ਨੂੰ ਕਿ ਇਹ ਸੜਕ ਤੁਸੀਂ ਰੋਕੀ ਹੈਗੀ ਆ, ਤੁਸੀਂ ਇਹਨੂੰ ਇੱਕ ਹਫ਼ਤੇ ਦੇ ਵਿੱਚ ਵਿੱਚ ਖੋਲ੍ਹੋ। ਉਹ ਸਾਰੇ ਤੱਥਾਂ ਨੂੰ ਨਕਾਰਦਿਆਂ ਜਿਹੜਾ ਮੀਡੀਆ ਵੱਲੋਂ ਲਗਾਤਾਰ ਆਪਣੀਆਂ ਦਲੀਲਾਂ ਵਿੱਚ ਇਹ ਪ੍ਰੋਜੈਕਟ ਕੀਤਾ ਜਾਣਾ ਕਿ ਇਹ ਕਿਸਾਨਾਂ ਤੋਂ ਲੋਕ, ਆਮ ਲੋਕ ਬਹੁਤ ਪਰੇਸ਼ਾਨ ਸੀਗੇ, ਇਹਦੇ ਨਾਲ ਪੰਜਾਬ ਦੀ ਆਰਥਿਕਤਾ ਨੂੰ ਵੱਡੀ ਸੱਟ ਵੱਜ ਰਹੀ ਸੀਗੀ, ਇਹ ਇਹ ਸਾਰੇ ਕੁਛ ਨੂੰ ਜਿਹੜਾ ਹੈਗਾ ਉਹਨਾਂ ਨੇ ਇਹ ਸਾਰੇ ਕੁਛ ਨੂੰ ਉਹਨਾਂ ਨੇ ਮਤਲਬ ਜਿਹੜਾ ਹੈਗਾ ਪਰਦੇ ਦੇ ਪਿੱਛੇ ਸੁੱਟਦਿਆਂ, ਇਹ ਇਸ ਤੋਂ ਮੁਨਕਰ ਹੁੰਦਿਆਂ ਕਿਸਾਨਾਂ ਨੂੰ ਜਿਹੜਾ ਹੈਗਾ ਉਹ ਦੋਸ਼ੀ ਸਾਬਤ ਕਰਨ ਦਾ ਯਤਨ ਕੀਤਾ ਹੈ। ਤਾਂ ਇਸ ਦੇ ਵਿੱਚ ਹੁਣ ਦੇਖਣ ਵਾਲੀ ਗੱਲ ਇਹ ਹੈ ਦੂਸਰੇ ਪੱਖੋਂ ਕਿਸਾਨ ਜਥੇਬੰਦੀਆਂ ਨੂੰ ਕਿ ਇਹ ਗੱਲ ਜਿਹੜੀ ਹੈਗੀ ਹੈ ਕੋਈ ਛੋਟਾ ਹਮਲਾ ਨਹੀਂ ਹੈ। ਅੱਜ ਤਿੰਨੇ ਫੋਰਮੀ ਜਿਹੜੇ ਜਿਨ੍ਹਾਂ ਨੂੰ ਇੱਕ ਤੇ ਇੱਕ ਧਿਰ ਨੂੰ ਜਿਹੜਾ ਹੈਗਾ ਪੰਜ ਤਰੀਕ ਨੂੰ ਪੰਜਾਬ ਸਰਕਾਰ ਵੱਲੋਂ ਜਿਹੜਾ ਹੈਗਾ ਕੁੱਟਿਆ ਮਾਰਿਆ ਗਿਆ, ਤਸ਼ੱਦਦ ਕੀਤਾ ਗਿਆ, ਤੇ ਦੂਜੀ ਦੋਨਾਂ ਫੋਰਮਾਂ ਨਾਲ ਕੱਲ੍ਹ ਜਿਹੜਾ ਇਹ ਇਹ ਵਰਤਾਂਤ ਕੀਤਾ ਹੈਗਾ। ਉਸ ਤੋਂ ਪਹਿਲਾਂ ਵੀ ਜਿਹੜਾ ਖਨੌਰੀ ਬਾਰਡਰ ਦੇ ਉੱਤੇ ਤੇ ਸ਼ੰਭੂ ਬਾਰਡਰ ਦੇ ਉੱਤੇ ਜਿਸ ਤਰ੍ਹਾਂ ਦੇ ਡਰੋਨ ਦੀ ਵਰਤੋਂ ਕਰਕੇ ਜਿਵੇਂ ਜਿਵੇਂ ਵਿਦੇਸ਼ੀ ਹੁੰਦੇ ਨੇ, ਹਮਲਾਵਰ ਹੁੰਦੇ ਨੇ, ਉਹ ਜਿਸ ਤਰ੍ਹਾਂ ਦਾ ਵਿਵਹਾਰ ਕੀਤਾ ਜਾਂਦਾ ਰਿਹਾ ਹੈਗਾ, ਇਸ ਤੋਂ ਅੱਜ ਦੇ ਸਮੇਂ ਦੇ ਵਿੱਚ ਇਹ ਗੱਲ ਮੁੜ ਸੋਚਣ ਦੀ ਲੋੜ ਹੈਗੀ ਹੈ। ਮੈਂ ਇਹ ਆਪਣੇ ਜਿਹੜੇ ਹੈਗੇ ਆ ਇੱਕ ਪੰਜ ਫਰਵਰੀ ਨੂੰ ਜਿਹੜਾ ਪੰਜਾਬੀ ਟ੍ਰਿਬਿਊਨ ਦੇ ਵਿੱਚ ਇੱਕ ਲੇਖ ਛਪਿਆ ਸੀਗਾ ਮੇਰਾ, ਕਿਸਾਨ ਸੰਘਰਸ਼ ਦੋ ਜ਼ੀਰੋ ਦੋ ਪੁਆਇੰਟ ਜ਼ੀਰੋ ਅਤੀਤ ਵਰਤਮਾਨ ਤੇ ਵੰਗਾਰਾਂ, ਉਹਦੇ ਵਿੱਚ ਵੀ ਮੈਂ ਇਹ ਗੱਲ ਨੋਟ ਕੀਤੀ ਸੀ ਕਿ ਤਿੰਨੇ ਕਿਸਾਨ ਫੋਰਮਾਂ ਦੀ ਘੱਟੋ ਘੱਟ ਮੰਗਾਂ ਤੇ ਏਕਤਾ ਹੋਣ ਤੋਂ ਬਿਨਾਂ ਚੁਣੌਤੀ ਦਾ ਸਾਹਮਣਾ ਨਹੀਂ ਕੀਤਾ ਜਾ ਸਕਦਾ। ਕਿਸਾਨ ਸੰਘਰਸ਼ ਤੋਂ ਕਿਨਾਰਾ ਕਰੀ ਬੈਠੇ ਵਿਸ਼ਾਲ ਜਨ ਸਮੂਹਾਂ ਅਤੇ ਕੌਮਾਂਤਰੀ ਭਾਈਚਾਰੇ ਦੇ ਮਨ ਜਿੱਤਣ ਲਈ ਇਹ ਮੁੱਢਲੀ ਸ਼ਰਤ ਹੈ। ਤਾਂ ਇਹ ਗੱਲ ਜਿਹੜੀ ਹੈਗੀ ਹੈ ਮਤਲਬ ਸੋਚਣ ਦੀ ਹੈ। ਅੱਜ ਵੀ ਅੱਜ ਵੀ ਜਿਹੜੀਆਂ ਕਿਸਾਨ ਜਥੇਬੰਦੀਆਂ ਹੈਗੀਆਂ, ਇਹ ਮੌਕਾ ਨਹੀਂ ਹੈਗਾ ਉਹਨਾਂ ਨੂੰ ਕੋਸਣ ਦਾ। ਦੇਖੋ, ਸੰਘਰਸ਼ ਦੇ ਵਿੱਚ ਜਿਹੜੀਆਂ ਜਿੱਤਾਂ ਹਾਰਾਂ ਹੁੰਦੀਆਂ ਨੇ, ਸੰਘਰਸ਼ ਕਦੇ ਵੀ ਜਿਹੜੇ ਅੰਦੋਲਨ ਹੈਗੇ ਆ, ਇਹ ਵੀ ਗੱਲ ਮੈਂ ਨੋਟ ਕੀਤੀ ਸੀਗੀ ਕਿ ਇਹਦੇ ਵਿੱਚ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਨੇਗੇ। ਇਹ ਉਤਰਾਅ ਚੜ੍ਹਾਅ ਅੰਦੋਲਨਾਂ ਦਾ ਹਿੱਸਾ ਹੁੰਦੇ ਨੇ।
ਅੰਦੋਲਨ ਕੁਝ ਆਗੂਆਂ ਦੀ ਕਾਲਪਨਿਕ ਸੋਚ ਦੀ ਪੈਦਾਇਸ਼ ਨਹੀਂ ਹੁੰਦੇ, ਇਹ ਹਮੇਸ਼ਾ ਸਮਾਜੀ ਹਕੀਕਤਾਂ ਚੋਂ ਜਨਮ ਲੈਂਦੇ ਨੇ ਤੇ ਇਹਨਾਂ ਦੇ ਵਿੱਚ ਜਿਹੜੀ ਹੈਗੀ ਆ ਅੱਜ ਵੀ ਇਹਦੇ ਵਿੱਚ ਸੰਘਰਸ਼ ਹੈਗੀ ਆ ਜਿਹੜੀ ਉਹ ਇੱਕ ਲੋੜ ਹੁੰਦੀ ਹੈ ਤੇ ਅੱਜ ਵੀ ਇਹ ਲੋੜ ਹੈ, ਇਹ ਕਿਸੇ ਦੀ ਖਾਹਿਸ਼ ਨਹੀਂ ਹੈ। ਕਈ ਲੋਕ ਇਸ ਦੇ ਉੱਤੇ ਹੁਣ ਐਦਾਂ ਦੇ ਸਿੱਟੇ ਕੱਢਣ ਤੱਕ ਵੀ ਚਲੇ ਜਾਣਗੇ ਕਿ ਕਿਸਾਨ ਸੰਘਰਸ਼ ਤਾਂ ਜੀ ਹੁਣ ਖਤਮ ਕਰ ਦਿੱਤਾ, ਇਹ ਭਗਵੰਤ ਮਾਨ ਦਾ ਬੜਾ ਇਤਿਹਾਸਕ ਕਦਮ ਹੈ, ਜਾਂ ਕੇਂਦਰ ਸਰਕਾਰ ਨੇ ਬੜੀ ਸ਼ਰੂਡ ਢੰਗ ਦੇ ਨਾਲ ਇੱਕ ਪਾਸੇ ਮੀਟਿੰਗ ਸੱਦੀ, ਦੂਜੇ ਪਾਸੇ ਜਿਹੜਾ ਹੈਗਾ ਭਗਵੰਤ ਮਾਨ ਨੇ ਇਸ ਤਰ੍ਹਾਂ ਦੀ ਕਾਰਵਾਈ ਕੀਤੀ, ਇਹ ਬੜੀ ਸਫਲ ਹੋਈ। ਇਹ ਸਫਲਤਾ ਨਹੀਂ ਹੈਗੀ ਹੈ, ਇਹ ਸਿਰੇ ਦੀ ਸਰਕਾਰਾਂ ਦੀ ਨਾਕਾਮੀ ਤੇ ਇੱਕ ਜਿਹੜਾ ਜਿਵੇਂ ਮਹਾਭਾਰਤ ਦੇ ਵਿੱਚ ਅਸੀਂ ਦੇਖਦੇ ਹੁੰਦੇ ਹਾਂ ਕਿ ਛਲ ਕਪਟ ਦੇ ਰਾਹੀਂ ਕਿਸ ਤਰ੍ਹਾਂ ਮਤਲਬ ਜਿਹੜੇ ਹੈਗੇ ਆ ਸਿਆਸਤਦਾਨ ਹੈਗੇ ਆ ਉਹ ਆਪਣੀ ਆਪਣੀ ਪਾਲਿਸੀ ਨੂੰ, ਆਪਣੀਆਂ ਨੀਤੀਆਂ ਨੂੰ, ਆਪਣੀ ਆਪਣੀ ਖੋਟ ਭਰੀ ਮਨਸ਼ਾ ਨੂੰ ਅੰਜਾਮ ਦਿੰਦੇ ਨੇਗੇ, ਇਹ ਉਸੇ ਦੀ ਦੁਹਰਾਈ ਹੈ, ਹੋਰ ਇਸ ਤੋਂ ਵੱਧ ਕੁਝ ਨਹੀਂ ਹੈਗੀ ਹੈ। ਇਹ ਇੱਕ ਬਹੁਤ ਵੱਡੇ ਪ੍ਰਤੀਕਰਮ ਨੂੰ ਜਿਹੜੀ ਹੈਗੀ ਆ ਜਨਮ ਦੇਵੇਗੀ। ਇਹ ਪੰਜਾਬ ਦੀ ਧਰਤੀ ਤੇ ਤਾਂ ਘੱਟੋ ਘੱਟ ਇਹ ਕਿਆਸ ਹੀ ਨਹੀਂ ਕੀਤਾ ਜਾ ਸਕਦਾ ਕਿ ਕੋਈ ਵੀ ਸ਼ਾਸਕ ਜ਼ਬਰ ਦੇ ਨਾਲ ਜਿਹੜੀ ਹੈਗੀ ਆ ਲੋਕਾਂ ਦੀ ਹੱਕੀ ਆਵਾਜ਼ ਨੂੰ ਦਬਾ ਸਕੇ। ਹਾਂ, ਲੋੜ ਹੁਣ ਇਸ ਸਮੇਂ ਸਿਰ ਜੋੜਨ ਦੀ ਹੈਗੀ ਹੈ, ਇਸ ਦਾ ਮੰਥਨ ਕਰਨ ਦੀ ਹੈਗੀ ਆ। ਤਿੰਨਾਂ ਜਿਹੜੇ ਫੋਰਮਾਂ ਨਾਲ ਸੰਬੰਧਿਤ ਜਿਹੜੇ ਕਿਸਾਨ ਆਗੂਆਂ ਨੂੰ, ਵੱਖ-ਵੱਖ ਟੀਮਾਂ ਨੂੰ, ਠੀਕ ਹੈ, ਇਹਦੇ ਤੇ ਪ੍ਰਤੀਕਰਮ ਫੌਰੀ ਤੌਰ ਤੇ ਹੋਣਗੇ, ਪ੍ਰਦਰਸ਼ਨ ਦੀਆਂ ਜਿਹੜੀਆਂ ਹੈਗੀਆਂ ਕਾਲਾਂ ਵੀ ਆ ਰਹੀਆਂ ਨੇਗੀਆਂ ਤੇ ਪੰਜਾਬ ਕਦੇ ਵੀ ਚੁੱਪ ਨਹੀਂ ਬਹਿੰਦਾ, ਪਰ ਨਾਲ ਦੀ ਨਾਲ ਜਿੱਡੀਆਂ ਵੱਡੀਆਂ ਚੁਣੌਤੀਆਂ ਇਹ ਆ ਰਹੀਆਂ ਨੇਗੀਆਂ, ਇਸ ਦੇ ਉੱਤੇ ਮੁੜ ਜਿਹੜੀ ਹੈਗੀ ਸਿਰ ਜੋੜ ਕੇ ਬੈਠਣ ਦੀ ਲੋੜ ਹੈ, ਮੁੜ ਨਵੇਂ ਸਿਰੇ ਤੋਂ ਜਿਹੜੀ ਹੈਗੀ ਆ ਏਕਤਾ ਦੀਆਂ ਗੁੰਜਾਇਸ਼ਾਂ ਨੂੰ ਫਰੋਲਣ ਦੀ ਲੋੜ ਹੈ। ਆਪਣੇ ਆਪਣੇ ਜਿਹੜੀਆਂ ਜਥੇਬੰਦੀਆਂ ਦੀ ਦੇ ਵਿੱਚ ਕੋਈ ਵੀ ਜੇ ਅੰਸ਼ ਬੈਠਾ ਹੈਗਾ, ਤੰਗ ਨਜ਼ਰ ਸੋਚ ਲਈ ਬੈਠਾ ਹੈਗਾ, ਉਹ ਤੰਗ ਨਜ਼ਰ ਸੋਚ ਨੂੰ ਤਿਆਗਣ ਦੀ ਲੋੜ ਹੈਗੀ ਹੈ। ਵਿਸ਼ਾਲ ਏਕਤਾ ਦੇ ਮਨਸ਼ੇ ਨੂੰ ਲੈ ਕੇ ਅੱਗੇ ਵਧਣ ਦੀ ਲੋੜ ਹੈਗੀ ਹੈ ਤੇ ਕਦੇ ਵੀ ਜਿਹੜੀ ਹੈਗੀ ਆ ਸੱਚ ਨੂੰ ਲੰਬੇ ਦਾਅ ਤੋਂ ਹਰਾਇਆ ਨਹੀਂ ਜਾ ਸਕਦਾ। ਸੱਚ ਨੂੰ ਮਾਰ ਪੈਂਦੀ ਹੈ, ਸੱਚ ਬਗਾਵਤ ਕਰਦਾ ਹੈ, ਕਦੇ ਜਿਹੜਾ ਹੈਗਾ ਕਲਮ ਦੇ ਨਾਲ ਤੇ ਕਦੇ ਤਲਵਾਰ ਦੇ ਨਾਲ, ਇਹ ਹਿਸਟਰੀ ਦੇ ਵਿੱਚ ਚੱਲਦਾ ਰਿਹਾ। ਪਰ ਅੱਜ ਤਲਵਾਰ ਦੀ ਵਰਤੋਂ ਤਾਂ ਕਿਸੇ ਨੇ ਨਹੀਂ ਕੀਤੀ, ਇਹ ਸ਼ਾਂਤਮਈ ਸੰਘਰਸ਼ਾਂ ਦਾ ਇਹ ਹਾਲ ਹੈਗਾ। ਪਰ ਜੇ ਸ਼ਾਂਤਮਈ ਸੰਘਰਸ਼ਾਂ ਦੇ ਉੱਤੇ ਇਸ ਤਰ੍ਹਾਂ ਦਾ ਜ਼ਬਰ ਸਰਕਾਰਾਂ ਕਰਨਗੀਆਂ ਤਾਂ ਇਹ ਸਥਿਤੀ ਹੈਗੀ ਆ ਜਿਹੜੀ ਉਹ ਗਲਤ ਰੁਖ ਨੂੰ ਮੋੜਾ ਦੇ ਰਹੇ ਨੇ, ਉਸ ਤੋਂ ਗੁਰੇਜ਼ ਕਰਨ ਦੀ ਲੋੜ ਹੈ ਸਰਕਾਰਾਂ ਨੂੰ ਤੇ ਇਹ ਆਪਣੇ ਭਰਮ ਭੁਲੇਖਿਆਂ ਨੂੰ ਛੱਡਣ ਦੀ ਲੋੜ ਹੈਗੀ ਆ। ਕਿ ਲੋਕਾਂ ਦੇ ਜਿਹੜੇ ਮਸਲੇ ਹੈਗੇ ਆ, ਇਹ ਇਹ ਪ੍ਰੋਟੈਸਟ ਕਿਉਂ ਜਨਮ ਲੈ ਰਹੇ ਨੇ, ਇਸ ਗੱਲ ਤੇ ਸੋਚਣ ਦੀ ਲੋੜ ਹੈਗੀ ਹੈ। ਤੇ ਨਾਲ ਦੀ ਨਾਲ ਮੈਨੂੰ ਉਮੀਦ ਹੈਗੀ ਹੈ ਕਿ ਕਿਸਾਨ ਆਗੂ ਇਹ ਤੋਂ ਸਬਕ ਲੈਂਦਿਆਂ ਇੱਕ ਨਵੇਂ ਰੂਪ ਰੁਖ ਦੇ ਵਿੱਚ, ਨਵੇਂ ਰੂਪ ਦੇ ਵਿੱਚ ਫਿਰ ਸੰਘਰਸ਼ਾਂ ਦੀ ਅਗਵਾਈ ਲਈ ਅੱਗੇ ਆਉਣਗੇ। ਇਸੇ ਆਸ ਨਾਲ ਧੰਨਵਾਦ।